ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਸੇਵ ਕਰੀ ਪਲ ਚਸਾ ਨ ਵਿਛੜਾ। ਸੇਵ ਕਰੀ ਪਲ ਚਸਾ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਓ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇਹ। ਮੇਰਾ ਮਨ ਤਨ ਸੀਤਲ ਹੋਏ।
ਬਾਜਾਂ ਵਾਲਿਆ ਸਾਈਆਂ, ਬਾਜਾਂ ਵਾਲਿਆ ਸਾਈਆਂ, ਰੱਖ ਲਈਂ ਲਾਜ ਨਿਮਾਣਿਆਂ ਦੀ। ਬਾਜਾਂ ਵਾਲਿਆ ਸਾਈਆਂ, ਰੱਖ ਲਈਂ ਲਾਜ ਨਿਮਾਣਿਆਂ ਦੀ। ਬਾਜਾਂ ਵਾਲਿਆ ਸਾਈਆਂ, ਰੱਖ ਲਈਂ ਲਾਜ ਨਿਮਾਣਿਆਂ ਦੀ। ਬਾਜਾਂ ਵਾਲਿਆ ਸਾਈਆਂ, ਰੱਖ ਲਈਂ ਲਾਜ ਨਿਮਾਣਿਆਂ ਦੀ।
ਬਾਜਾਂ ਵਾਲਿਆ ਸਾਈਆਂ, ਰੱਖ ਲਈਂ ਲਾਜ ਨਿਮਾਣਿਆਂ ਦੀ। ਬਾਜਾਂ ਵਾਲਿਆ ਸਾਈਆਂ, ਰੱਖ ਲਈਂ ਲਾਜ ਨਿਮਾਣਿਆਂ ਦੀ। ਬਾਜਾਂ ਵਾਲਿਆ ਸਾਈਆਂ, ਰੱਖ ਲਈਂ ਲਾਜ ਨਿਮਾਣਿਆਂ ਦੀ। ਬਾਜਾਂ ਵਾਲਿਆ ਸਾਈਆਂ, ਰੱਖ ਲਈਂ ਲਾਜ ਨਿਮਾਣਿਆਂ ਦੀ।
ਤੂੰ ਲਾਜਾਂ ਰੱਖਦਾ ਏਂ, ਤੂੰ ਲਾਜਾਂ ਰੱਖਦਾ ਏਂ, ਰੱਖ ਲਈਂ ਲਾਜ ਨਿਮਾਣਿਆਂ ਦੀ। ਤੂੰ ਲਾਜਾਂ ਰੱਖਦਾ ਏਂ, ਰੱਖ ਲਈਂ ਲਾਜ ਨਿਮਾਣਿਆਂ ਦੀ।
ਤੂੰ ਲਾਜਾਂ ਰੱਖਦਾ ਏਂ, ਰੱਖ ਲਈਂ ਲਾਜ ਨਿਮਾਣਿਆਂ ਦੀ। ਲਾਜਾਂ ਰੱਖਦਾ ਏਂ, ਰੱਖ ਲਈਂ ਲਾਜ ਨਿਮਾਣਿਆਂ ਦੀ। ਤੂੰ ਲਾਜਾਂ ਰੱਖਦਾ ਏਂ, ਰੱਖ ਲਈਂ ਲਾਜ ਨਿਮਾਣਿਆਂ ਦੀ। ਲਾਜਾਂ ਰੱਖਦਾ ਏਂ, ਰੱਖ ਲਈਂ ਲਾਜ ਨਿਮਾਣਿਆਂ ਦੀ।
ਬਾਜਾਂ ਵਾਲਿਆ ਸਾਈਆਂ। ਸਾਰੀ ਸੰਗਤ ਕਿਰਪਾ ਕਰਿਓ ਭਾਈ। ਭੈਣੋ, ਅੱਜ ਬੜਾ ਭਾਗਾਂ ਵਾਲਾ ਦਿਨ ਆ ਵੀਰੋ, ਗੁਰਮੁਖੋ, ਅੱਜ ਬੜਾ ਭਾਗਾਂ ਵਾਲਾ ਦਿਨ ਆ, ਸਾਰੇ ਕਿਰਪਾ ਕਰਿਓ। ਬਾਜਾਂ ਵਾਲਿਆ ਸਾਈਆਂ, ਬਾਜਾਂ ਵਾਲਿਆ ਸਾਈਆਂ, ਰੱਖ ਲਈਂ ਲਾਜ ਨਿਮਾਣਿਆਂ ਦੀ। ਬਾਜਾਂ ਵਾਲਿਆ ਸਾਈਆਂ, ਰੱਖ ਲਈਂ ਲਾਜ ਨਿਮਾਣਿਆਂ ਦੀ।
ਬਾਜਾਂ ਵਾਲਿਆ ਸਾਈਆਂ, ਰੱਖ ਲਈਂ ਲਾਜ ਨਿਮਾਣਿਆਂ ਦੀ।
ਬਾਜਾਂ ਵਾਲਿਆ ਸਾਈਆਂ, ਰੱਖ ਲਈ ਲਾਜ ਨਿਮਾਣਿਆਂ ਦੀ। ਬਾਜਾਂ ਵਾਲਿਆ ਸਾਈਆਂ, ਰੱਖ ਲਈ ਲਾਜ ਨਿਮਾਣਿਆਂ ਦੀ। ਬਾਜਾਂ ਵਾਲਿਆ ਸਾਈਆਂ, ਰੱਖ ਲਈ ਲਾਜ ਨਿਮਾਣਿਆਂ ਦੀ।
ਸੰਗਤ ਜੀ, ਕਰਿਓ ਕਿਰਪਾ। ਪਰਮ ਸਤਿਕਾਰਯੋਗ, ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਸਾਧ ਸੰਗਤ ਜੀ, ਆਪ ਜੀ ਵੱਡੇ ਭਾਗਾਂ ਵਾਲੇ ਹੋ, ਬੜੇ ਉੱਚੇ ਤੇ ਸੁੱਚੇ ਭਾਗ ਨੇ ਜੋ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸਤਿਗੁਰਾਂ ਦੀ ਪਾਵਨ ਗੋਦ ਅੰਦਰ ਸੁਭਾਏਮਾਨ ਹੋ। ਗੁਰਮੁਖੋ, ਜਿੱਥੇ ਮਨ ਕਰਕੇ ਹਾਜ਼ਰੀ ਲਵਾ ਰਹੇ ਹੋ, ਤਨ ਕਰਕੇ ਹਾਜ਼ਰੀ ਲਵਾ ਰਹੇ ਹੋ, ਉੱਥੇ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਿਓ, ਲਵਾਇਓ ਹਾਜ਼ਰੀ ਸਤਿਗੁਰੂ ਦੇ ਚਰਨਾਂ ਦੇ ਵਿੱਚ, ਗੱਜ ਵੱਜ ਕੇ ਫਤਿਹ ਗਜਾਇਓ। ਆਖਿਓ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰਿਓ, ਗੁਰੂ ਸਵਾਰਿਓ, ਅੱਜ ਬੜਾ ਭਾਗਾਂ ਵਾਲਾ ਦਿਨ ਹੈ, ਬੜਾ ਸੁਹਾਵਣਾ ਦਿਨ ਹੈ। ਅੱਜ ਦੇ ਦਿਨ ਧਰਤੀ ਨੇ ਪੁਕਾਰ ਕੀਤੀ, ਧਰਤੀ ਦੀ ਤਪੱਸਿਆ ਪੂਰਨ ਹੋਈ। ਇਸ ਧਰਤੀ ਦੀ, ਜਿਹੜੀ ਧਰਤੀ ਤੇ ਸਤਿਗੁਰੂ ਬਿਰਾਜਮਾਨ ਨੇ, ਰੱਬ ਰੰਗੀਆਂ ਰੂਹਾਂ ਬੈਠੀਆਂ, ਮਹਾਂਪੁਰਸ਼ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਮਹਾਰਾਜ ਸੰਗਤਾਂ ਨੂੰ ਤਾਰ ਰਹੇ ਨੇ। ਅੱਜ ਦੇ ਦਿਨ ਇਸ ਧਰਤੀ ਦੀ ਭਗਤੀ ਪੂਰਨ ਹੋਈ ਸੀ। ਇਸ ਧਰਤੀ ਨੇ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਰਦਾਸਾਂ ਕੀਤੀਆਂ, ਗਰੀਬ ਨਵਾਜ, ਮੈਨੂੰ ਕੋਈ ਤਪਸਵੀ ਰੂਹ ਭੇਜੋ, ਮੈਨੂੰ ਕੋਈ ਬੰਦਗੀ ਵਾਲੀ ਰੂਹ ਭੇਜੋ। ਫਿਰ ਧੰਨ ਗੁਰੂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਰੱਬੀ ਰੂਹ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਉਹਨਾਂ ਨੂੰ ਅਕਾਲ ਪੁਰਖ ਨੇ ਇੱਥੇ ਭੇਜਿਆ ਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਰੱਬ ਦੇ ਪਿਆਰੇ, ਆਪਣੇ ਪਿਆਰੇ ਬੰਦਗੀ ਵਾਲੀ ਰੂਹ ਧੰਨ ਧੰਨ ਬਾਬਾ ਜਸਵੰਤ ਸਿੰਘ ਜੀ ਨੂੰ ਇੱਥੇ ਥਾਪੜਾ ਦਿੱਤਾ। ਇਸ਼ਨਾਨ ਘਾਟ ਗੁਰਦੁਆਰਾ ਨਾਨਕਸਰ ਸਾਹਿਬ ਦੀ ਨਿਉ ਰੱਖੀ। ਆਖੋ ਸਤਨਾਮ
ਵਾਹਿਗੁਰੂ ਜੀ।
ਗੁਰੂ ਪਿਆਰਿਓ, ਗੁਰੂ ਸਵਾਰਿਓ, ਮਹਾਂਪੁਰਸ਼ਾਂ ਨੇ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਐਸੀ ਦਇਆ ਦ੍ਰਿਸ਼ਟੀ ਧੰਨ ਧੰਨ ਬਾਬਾ ਜਸਵੰਤ ਸਿੰਘ ਜੀ ਤੇ ਪਾਈ।
ਤੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਇਸ ਧਰਤੀ ਦੇ ਭਾਗ ਜਾਗੇ, ਲੱਖਾਂ ਸੰਗਤਾਂ ਨੂੰ ਗੁਰੂ ਦੀ ਬਾਣੀ ਦੇ ਨਾਲ ਜੋੜਿਆ, ਅੰਮ੍ਰਿਤ ਦੀਆਂ ਦਾਤਾਂ, ਅੰਮ੍ਰਿਤ ਦੇ ਵਾਟੇ ਤਿਆਰ ਕਰਕੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਸੰਗਤਾਂ ਨੂੰ ਨਾਮ ਕੇ ਜਹਾਜ਼ੇ ਚੜਾਇਆ ਧੰਨ ਧੰਨ ਬਾਬਾ ਜਸਵੰਤ ਸਿੰਘ ਮਹਾਰਾਜ ਨੇ। ਮਹਾਪੁਰਸ਼ਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੇ, ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਦੇ ਪਾਏ ਪੂਰਨਿਆਂ ਤੇ ਚੱਲੇ। ਤੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਧੰਨ ਧੰਨ ਬਾਬਾ ਜਸਵੰਤ ਸਿੰਘ ਜੀ ਐਸੇ ਸਾਧੂ ਸਨ ਜਿਹਦੇ ਤੇ ਦਇਆ ਦ੍ਰਿਸ਼ਟੀ ਕਰ ਦਿੰਦੇ ਸੀ ਗੁਰਮੁਖੋ, ਉਹਨਾਂ ਦੇ ਬੇੜੇ ਪਾਰ ਹੋ ਜਾਂਦੇ ਸੀ। ਆਖੋ ਸਤਨਾਮ
ਵਾਹਿਗੁਰੂ ਜੀ।
ਉਹਨਾਂ ਸਾਧੂਆਂ ਦੇ ਜਰੀਏ, ਉਹਨਾਂ ਸਾਧੂਆਂ ਦੇ ਜਰੀਏ, ਉਹਨਾਂ ਮਹਾਪੁਰਖਾਂ ਦੀ ਬੰਦਗੀ ਦੇ ਪ੍ਰਤਾਪ ਦੇ ਨਾਲ ਕਿੰਨੀਆਂ ਰੂਹਾਂ ਨਾਮ ਕੇ ਜਹਾਜ਼ੇ ਚੜੀਆਂ, ਟੁੱਟੀਆਂ ਹੋਈਆਂ ਰੂਹਾਂ ਨੂੰ, ਭੁੱਲੀਆਂ ਹੋਈਆਂ ਰੂਹਾਂ ਨੂੰ ਧੰਨ ਧੰਨ ਬਾਬਾ ਜਸਵੰਤ ਸਿੰਘ ਮਹਾਰਾਜ ਨੇ ਨਾਮ ਦੇ ਨਾਲ ਜੋੜਿਆ। ਐਸਾ ਸਾਧੂ ਨਾ ਤੇ ਜੱਗ ਤੇ ਆਇਆ ਹੈ ਤੇ ਨਾ ਹੀ ਜੱਗ ਤੇ ਆਵੇ। ਆਖੋ ਸਤਨਾਮ
ਵਾਹਿਗੁਰੂ ਜੀ।
ਗੁਰੂ ਪਿਆਰਿਓ, ਗੁਰੂ ਸਵਾਰਿਓ, ਅਸੀਂ ਤੁਸੀਂ ਸਾਰੇ ਦੁਨੀਆ ਦੇ ਖਜ਼ਾਨੇ ਇਕੱਠੇ ਕਰਦੇ ਹਾਂ ਗੁਰਮੁਖੋ, ਤੇ ਇਹਨਾਂ ਮਹਾਪੁਰਖਾਂ ਨੇ ਨਾਮ ਦਾ ਖਜ਼ਾਨਾ ਇਕੱਠਾ ਕੀਤਾ। ਆਖੋ ਸਤਨਾਮ
ਵਾਹਿਗੁਰੂ ਜੀ।
ਸਾਡੇ ਨਗਰ ਰੌਂਤੇ ਦੇ ਭਾਗ ਉੱਚੇ ਤੇ ਸੁੱਚੇ ਸਨ, ਤੇ ਇਸ ਬਰਨਾਲੇ ਨਗਰ ਦੇ ਵੀ ਭਾਗ ਉੱਚੇ ਤੇ ਸੁੱਚੇ ਸਨ, ਜਿਹੜੇ ਨਗਰਾਂ ਦੇ ਵਿੱਚ ਐਸੇ ਤਪਸਵੀ ਰੂਹਾਂ, ਮਹਾਨ ਸੰਤ ਗੁਰੂ ਦੇ ਪਿਆਰੇ ਪੈਦਾ ਹੋਏ ਨੇ। ਤੇ ਆਓ ਆਪਾਂ ਬਹੁਤਾ ਸਮਾਂ ਨਹੀਂ ਲਾਉਣਾ, ਜਿੰਨਾ ਕੁ ਮਹਾਪੁਰਸ਼ ਸੰਤ ਬਾਬਾ ਅਜੀਤ ਸਿੰਘ ਜੀ ਨੇ ਸਮਾਂ ਬਖਸ਼ਿਆ ਨਾ, ਸਮੇਂ ਦੇ ਵਿੱਚ ਰਹਿ ਕੇ ਹੀ ਆਪਾਂ ਸਮਾਪਤੀ ਕਰਨੀ ਹੈ। ਜਿਹੜਾ ਸਮੇਂ ਦੀ ਕਦਰ ਕਰਦਾ ਹੈ ਨਾ ਗੁਰਮੁਖੋ, ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ, ਮਹਾਪੁਰਸ਼ ਬਾਬਾ ਭਜਨ ਸਿੰਘ ਜੀ ਬਜ਼ੁਰਗ ਸੀ ਸਾਡੇ, ਉਹ ਕਹਿੰਦੇ ਹੁੰਦੇ ਸੀ, ਕਹਿੰਦੇ ਜਿਹੜਾ ਸਮੇਂ ਦੀ ਕਦਰ ਕਰਦਾ ਨਾ ਤੇ ਸਮਾਂ ਉਹਦੀ ਕਦਰ ਕਰਦਾ। ਆਖੋ ਸਤਨਾਮ
ਵਾਹਿਗੁਰੂ ਜੀ।
ਸਾਡੇ ਇਸ ਨਗਰਾਂ ਦੇ ਭਾਗ ਉੱਚੇ ਤੇ ਸੁੱਚੇ ਸੀ, ਜਿਨ੍ਹਾਂ ਨੂੰ ਐਸਾ ਸਾਧੂ ਮਸਤਾਨਾ ਮਿਲਿਆ ਤੇ ਸਾਨੂੰ ਮੰਜ਼ਲਾਂ ਤੱਕ ਪਹੁੰਚਾ ਗਏ। ਆਖੋ ਸਤਨਾਮ
ਵਾਹਿਗੁਰੂ ਜੀ।
ਆਓ ਆ ਧਾਰਨਾ ਪੜ੍ਹ ਕੇ ਆਪਾਂ ਸਮਾਪਤੀ ਵਾਲੇ ਪਾਸੇ ਚੱਲਾਂਗੇ।
ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ।
ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ ਮੰਜ਼ਿਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ।
ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ।
ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ।
ਡੁੱਬਦੀ ਜਾਂਦੀ ਬੇੜੀ ਨੂੰ, ਡੁੱਬਦੀ ਜਾਂਦੀ ਬੇੜੀ ਨੂੰ ਕਿਨਾਰੇ ਉਹ ਲਾ ਗਿਆ। ਡੁੱਬਦੀ ਜਾਂਦੀ ਬੇੜੀ ਨੂੰ ਕਿਨਾਰੇ ਉਹ ਲਾ ਗਿਆ।
ਡੁੱਬਦੀ ਜਾਂਦੀ ਬੇੜੀ ਨੂੰ ਕਿਨਾਰੇ ਉਹ ਲਾ ਗਿਆ। ਡੁੱਬਦੀ ਜਾਂਦੀ ਬੇੜੀ ਨੂੰ ਕਿਨਾਰੇ ਉਹ ਲਾ ਗਿਆ। ਡੁੱਬਦੀ ਜਾਂਦੀ ਬੇੜੀ ਨੂੰ ਕਿਨਾਰੇ ਉਹ ਲਾ ਗਿਆ। ਡੁੱਬਦੀ ਜਾਂਦੀ ਬੇੜੀ ਨੂੰ ਕਿਨਾਰੇ ਉਹ ਲਾ ਗਿਆ।
ਐਸਾ ਸਾਧੂ ਮਿਲਿਆ, ਐਸਾ ਸਾਧੂ ਮਿਲਿਆ, ਰਾਹ ਮੰਜ਼ਿਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ, ਰਾਹ ਮੰਜ਼ਿਲਾਂ ਦੇ ਪਾ ਗਿਆ।
ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ, ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ।
ਡੁੱਬਦੀ ਜਾਂਦੀ ਬੇੜੀ ਨੂੰ ਕਿਨਾਰੇ ਉਹ ਲਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ।
ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਲਾਂ ਦੇ ਪਾ ਗਿਆ।
ਸੰਗਤ ਜੀ ਕਿਰਪਾ ਕਰਿਓ ਸਾਰੇ ਰਲ ਮਿਲ ਕੇ। ਐਸਾ ਸਾਧੂ ਮਿਲਿਆ, ਕਰਿਓ ਭੈਣੋ ਕਿਰਪਾ ਸਾਰੀ ਸੰਗਤ। ਐਸਾ ਸਾਧੂ ਮਿਲਿਆ, ਡੁੱਬਦੀ ਜਾਂਦੀ ਬੇੜੀ ਨੂੰ, ਡੁੱਬਦੀ ਜਾਂਦੀ ਬੇੜੀ ਨੂੰ, ਡੁੱਬਦੀ ਜਾਂਦੀ ਬੇੜੀ ਨੂੰ ਕਿਨਾਰੇ ਉਹ ਲਾ ਗਿਆ। ਐਸਾ ਸਾਧੂ, ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਿਲਾਂ ਦੇ ਪਾ ਗਿਆ।
ਐਸਾ ਸਾਧੂ ਮਿਲਿਆ ਰਾਹ ਮੰਜ਼ਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਲਾਂ ਦੇ ਪਾ ਗਿਆ। ਐਸਾ ਸਾਧੂ ਮਿਲਿਆ ਰਾਹ ਮੰਜ਼ਲਾਂ ਦੇ, ਐਸਾ ਸਾਧੂ ਮਿਲਿਆ ਰਾਹ ਮੰਜ਼ਲਾਂ ਦੇ ਪਾ ਗਿਆ।
ਐਸੇ ਸਾਧੂ ਸੀ ਮੰਜ਼ਲਾਂ ਦੇ ਰਾਹ ਤੱਕ ਪਹੁੰਚਾ ਗਏ ਗੁਰਮੁਖੋ। ਮੰਜ਼ਲਾਂ ਦਾ ਰਾਹ ਕਿਹੜਾ ਹੈ? ਉਹ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ। ਧੰਨ ਧੰਨ ਬਾਬਾ ਜਸਵੰਤ ਸਿੰਘ ਮਹਾਰਾਜ ਜੀ ਸਾਨੂੰ ਬਾਣੀ ਦੇ ਨਾਲ ਜੋੜ ਗਏ, ਮੰਜ਼ਲਾਂ ਦੇ ਰਾਹ ਤੇ ਮੰਜ਼ਲਾਂ ਤੱਕ ਪਹੁੰਚਾ ਗਏ ਗੁਰਮੁਖੋ। ਜਿਹੜਾ ਇਸ ਮੰਜ਼ਲ ਤੇ ਤੁਰ ਪਿਆ ਉਹ ਕਦੇ ਹੋਰ ਮੰਜ਼ਲ ਤੇ ਨਹੀਂ ਤੁਰਦਾ, ਰਸਤੇ ਤੋਂ ਭਟਕਦਾ ਨਹੀਂ। ਆਖੋ ਸਤਨਾਮ। ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਇਹ ਬਕੁੰਠ ਦੇ ਦਿੱਤਾ ਸੰਗਤ ਜੀ। ਇਹ ਬਕੁੰਠ ਹੈ ਜਿੱਥੇ ਆਪਾਂ ਸੰਗਤ ਬੈਠ ਕਰਕੇ ਉਸ ਅਕਾਲ ਪੁਰਖ ਦੀ ਉਸਤਤ ਕਰ ਰਹੇ ਹਾਂ। ਤੇ ਸੰਗਤ ਜੀ ਸਾਰੀ ਸੰਗਤ ਹਾਜ਼ਰੀ ਭਰਿਆ ਕਰੋ ਇਸ ਸਥਾਨਾਂ ਤੇ। ਬਾਬਾ ਈਸ਼ਰ ਸਿੰਘ ਜੀ ਦੇ ਬਚਨ ਹੋਏ ਵੇ ਆ, ਜਿਹੜਾ ਭਾਈ ਇੱਥੇ ਆ ਕੇ ਅਰਦਾਸ ਕਰੂ ਤੇ ਸਤਿਗੁਰੂ ਸੱਚੇ ਪਾਤਸ਼ਾਹ ਇੱਥੇ ਅਰਦਾਸਾਂ ਪੂਰਨ ਕਰਨਗੇ। ਬਾਬਾ ਈਸ਼ਰ ਸਿੰਘ ਜੀ ਦੇ ਬਚਨ ਨੇ, ਜਿਹੜਾ ਇਸ਼ਨਾਨ ਕਰੂ ਉਹਦੇ ਰੋਗ ਟੁੱਟਣਗੇ। ਇਹ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਮਹਾਂਪੁਰਖਾਂ ਨੇ ਪਤਾ ਨਹੀਂ ਕਿੰਨੀ ਕੁ ਬੰਦਗੀ ਕੀਤੀ ਹੈ ਤੇ ਹੋ ਵੀ ਰਹੀ ਹੈ। ਮਹਾਂਪੁਰਸ਼ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਕਰਾ ਰਹੇ ਹੈ, ਕਰ ਰਹੇ ਹੈ।
ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਪ੍ਰਤੱਖ ਦਿਸ ਰਿਹਾ ਹੈ। ਤੇ ਸੰਗਤ ਜੀ, ਨਿਮਾਣੇ ਨਿਤਾਣੇ ਆ, ਆਪ ਜੀ ਦੇ ਚਰਨਾਂ ਦੇ ਵਿੱਚ ਸੀਸ ਰੱਖ ਕੇ ਬੇਨਤੀ ਕਰਦੇ ਆਂ, ਜੋ ਵੀ ਤੁਸੀਂ ਇਸ ਸਥਾਨ ਤੇ ਅਰਦਾਸ ਕਰਕੇ ਜਾਓਗੇ ਨਾ, ਗਰੀਬ ਨਵਾਜ ਹਾਜ਼ਰ ਨਾਜ਼ਰ ਬੈਠੇ ਨੇ, ਅਰਦਾਸਾਂ ਪੂਰਨ ਹੁੰਦੀਆਂ ਨੇ। ਆਖੋ ਸਤਨਾਮ ਸਤਿ ਸ੍ਰੀ ਅਕਾਲ। ਇੰਨੀ ਇੱਕ ਬੇਨਤੀ ਪ੍ਰਵਾਨ ਕਰਿਓ। ਸੇਵਾ ਕਰਦਿਆਂ ਕਰੋ, ਗੁਰਬਾਣੀ ਪੜ੍ਹਦਿਆਂ ਕਰੋ, ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਰਹਿ ਗਈਆਂ ਹੋਣਗੀਆਂ। ਸੰਗਤ ਮਹਾਪੁਰਸ਼ ਬਖਸ਼ਣ ਯੋਗ ਹੈ, ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।